ਸਰਕਾਰੀ ਕਾਲਜ ਜੀ ਉਹ ਹੌਲੀ ਹੌਲੀ ਕਰਕੇ ਪ੍ਰਾਈਵੇਟ ਕਰ ਰਹੇ ਆ ਇੱਕ ਲਗਾਤਾਰ ਇਹ ਹੋਇਆ ਕਿ ਸਰਕਾਰੀ ਕਾਲਜ ਜਿਸ ਤਰ੍ਹਾਂ ਚਲਾਏ ਜਾ ਰਹੇ ਆ ਅਚਾਨਕ ਪ੍ਰਾਈਵੇਟ ਸਿੱਧੇ ਪ੍ਰਾਈਵੇਟ ਨਹੀਂ ਹੈ ਉਹ ਅੰਦਰ ਪ੍ਰਾਈਵੇਟ ਭਰਤੀ ਕਰ ਦਿੱਤੀ ਗਈ ਹੈ ਅੰਦਰ ਕੋਰਸ ਜਿਹੜੇ 셀ਫ ਫਾਈਨੈਂਸ ਦੇ ਨਾਂ ਤੇ ਪ੍ਰਾਈਵੇਟ ਕਰ ਦਿੱਤੇ ਗਏ ਆ ਮਲਾਗਮ ਪ੍ਰਾਈਵੇਟ ਭਰਤੀ ਕਰ ਦਿੱਤੇ ਗਏ ਆ ਸਟੂਡੈਂਟ ਤੋਂ ਪ੍ਰਾਈਵੇਟ ਕਾਲਜ ਜਿੰਨੀ ਫੀਸ ਲਈ ਜਾਂਦੀ ਹੈ ਤੇ ਉਹ ਸਰਕਾਰੀ ਦਾ ਉਹਦੇ ਵਿੱਚ ਕੁਝ ਨਹੀਂ ਹੈ ਨਾ ਉਹਦੇ ਵਿੱਚ ਕੋਈ ਸਕਾਲਰਸ਼ਿਪ ਦਾ ਉਹ ਸਹੂਲਤ ਮਿਲਦੀ ਕਿਸੇ ਸਟੂਡੈਂਟ ਨੂੰ ਨਾ ਕਿਸੇ ਤਰ੍ਹਾਂ ਦੀ ਸਰਕਾਰ ਦੀ ਸਹੂਲਤ ਨਹੀਂ ਹੈ ਉਹ ਕੀ ਹੋਇਆ ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ ਐਜੂਕੇਸ਼ਨ ਅਸੀਂ ਬਚਾਵਾਂਗੇ ਉਹਦੇ ਵਿੱਚ ਐਜੂਕੇਸ਼ਨ ਦਾ ਇਸ ਦੇਸ਼ ਦੇ ਵਿੱਚ ਪੂਰਾ ਧੰਦਾ ਕੀਤਾ ਜਾ ਰਿਹਾ ਐਜੂਕੇਸ਼ਨ ਦਾ ਵਪਾਰੀਕਰਨ ਜਿਸ ਤਰ੍ਹਾਂ ਕੀਤਾ ਜਾ ਰਿਹਾ ਉਹਦੇ ਵਿੱਚ ਸਾਡਾ ਫਰੀਦਕੋਟ ਦਾ ਇਹ ਕਾਲਜ ਵੀ ਆ ਜਾਂਦਾ ਹੈ ਦੂਸਰੀ ਗੱਲ ਕਿ ਐਗਰੀਕਲਚਰ ਜਿਹੜਾ ਵਿਸ਼ਾ ਸੀ ਖੇਤੀ ਵਿਸ਼ਾ ਸੀ ਉਹਦੇ ਤੇ ਸਰਕਾਰ ਨਾ ਤਾਂ ਕੋਈ ਕੋਸ਼ਿਸ਼ ਕਰਨਾ ਚਾਹੁੰਦੀ ਆ ਜਿਸ ਤਰ੍ਹਾਂ ਖੇਤੀ ਸੰਕਟ ਇਸ ਦੇਸ਼ ਦੇ ਵਿੱਚ ਫੈਲ ਰਿਹਾ ਖੇਤੀ ਸੰਕਟ ਐਡਾ ਕਿ ਪੰਜਾਬ ਦੇ ਵਿੱਚ ਹਵਾ ਪਾਣੀ ਖਤਮ ਹੁੰਦਾ ਜਾ ਰਿਹਾ ਹਵਾ ਪ੍ਰਦੂਸ਼ਿਤ ਹੁੰਦੀ ਜਾ ਰਹੀ ਹੈ ਜਿਹੜਾ ਫਸਲੀ ਚੱਕਰ ਤੋਂ ਅਸੀਂ ਬਾਹਰ ਨਿਕਲਣਾ ਤਾਂ ਉਹ ਤਾਂ ਨਿਕਲਿਆ ਜਾਣਾ ਜੇ ਕੋਈ ਨਵੇਂ ਬੀਜਾਂ ਦੀ ਖੋਜ ਹੋਊਗੀ ਜਿਹੜੀ ਇੱਥੇ ਲੱਗ ਸਕਦੇ ਆ ਇੱਥੇ এনवायरमेंट ਇੱਥੋਂ ਦੇ ਖੇਤੀ ਦੇ ਮਤਲਬ ਹੈ ਅਧਾਰਤ ਜਿਹੜੇ ਇਲਾਕਿਆਂ ਦੇ ਹਿਸਾਬ ਨਾਲ ਖੇਤੀ ਹੋਊਗੀ ਫੇਰ ਉਹ ਨਾ ਪਰ ਉਹ ਤਾਂ ਸੰਭਵ ਆ ਜੇ ਖੇਤੀਬਾੜੀ ਕਰਦੇ ਵਿਦਿਆਰਥੀ ਕੁਝ ਨਵੀਆਂ ਚੀਜ਼ਾਂ ਲਾ ਕੇ ਦੱਸਣਗੇ ਤੇ ਸਰਕਾਰ ਇੰਪਲੀਮੈਂਟ ਕਰੂਗੀ ਪਰ ਇਹ ਸਰਕਾਰ ਨਾ ਤਾਂ ਪਿਛਲੀਆਂ ਖੇਤੀਬਾੜੀ ਦੀਆਂ ਖੋਜਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਨਾਈਰ ਨਵੇਂ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਪੜਾਉਣਾ ਚਾਹੁੰਦੇ ਕਿ ਕੋਈ ਆ ਕੇ ਖੇਤੀਬਾੜੀ ਬਾਰੇ ਇਹਨਾਂ ਨੂੰ ਦੱਸੇ ਕਿਉਂਕਿ ਜਿਹੜਾ ਖੇਤੀ ਦਾ ਜਿਹੜਾ ਪੂਰਾ ਦਾ ਪੂਰਾ ਕਾਰੋਬਾਰ ਸੀਗਾ ਉਹਦੇ ਵਿੱਚ ਸਿੱਧੇ ਤੋਂ ਸਿੱਧਾ ਕਾਰਪੋਰੇਟ ਨੂੰ ਵਾਟ ਦਿੱਤਾ ਗਿਆ ਹੈਗਾ ਜਿੰਦੇ ਚ ਉਹ ਨਹੀਂ ਚਾਹੁੰਦੇ ਕਿ ਲੋਕਾਂ ਦੇ ਹਿਸਾਬ ਨਾਲ ਜਾਂ ਇਥੋਂ ਦੇ এনवायरमेंट ਬਤਾ ਖੇਤੀ ਹੋਵੇ ਉਥੇ ਫਿਰ ਦੇਖਦੇ ਕਿ ਮੁਨਾਫਾ ਕਿਵੇਂ ਪ੍ਰਾਪਤ ਹੋ ਸਕਦਾ ਤੁਸੀਂ ਦੇਖੋ ਪੀਏਯੂ ਲੁਧਿਆਣਾ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਉਥੋਂ ਦੇ ਵਿਗਿਆਨੀਆਂ ਨੇ ਬਾਗਬਾਨੀ ਵਿਭਾਗ ਨੇ ਕਿਹਾ ਕਿ ਪੰਜਾਬ ਦੇ ਵਿੱਚ 28 ਕਿਸਮਾਂ ਜਿਹੜਾ ਫਰੂਟ ਹੋ ਸਕਦਾ ਹੈਗਾ ਪਰ ਪੰਜਾਬ 'ਚ ਸਿਰਫ ਤਿੰਨ ਕਿਸਮ ਦੇ ਫਰੂਟ ਬੀਜੇ ਜਾਂਦੇ ਆ ਤੇ ਉਹ ਵੀ ਸਿਰਫ 2.2% ਰਕਵੇ 'ਚ ਬਾਕੀ ਰਕਵੇ 'ਚ ਸਿਰਫ ਜਿਹੜਾ ਝੋਨਾ ਤੇ ਕਣਕ ਬੀਜਾਇਆ ਜਾਂਦਾ ਸਾਡੇ ਤੋਂ ੱੱਕੇ ਨਾਲ ਜਿਹੜਾ ਕੀ ਸਾਡੀ ਫਸਲ ਨਹੀਂ ਹੈ ਝੋਨਾ ਅਸੀਂ ਚਾਵਲ ਅਸੀਂ ਖਾਣਾ ਨਹੀਂ ਪੰਜਾਬ ਦੇ ਲੋਕਾਂ ਨੇ ਖਾਣਾ ਬਹੁਤ ਥੋੜਾ ਖਾਣਾ ਪਰ ਸਾਡੇ ਤੋਂ ੱੱਕੇ ਨਾਲ ਬਜਵਾਇਆ ਗਿਆ ਜਿੰਦੇ ਨਾਲ ਸਾਡਾ 86% ਦੀ ਪਾਣੀ ਜਿਹੜਾ ਖਤਮ ਹੋ ਚੁੱਕਿਆ ਉਹਦੇ ਵਿੱਚ ਜਿੱਡਾ ਵੱਡਾ ਇਹ ਸੰਕਟ ਆ ਉਹਦੇ ਵਿੱਚ ਜੇ ਇਹਨੂੰ ਹੱਲ ਕੋਈ ਕਰ ਸਕਦਾ ਤਾਂ ਉਹ ਜਿਹੜੇ ਉਹ ਵਿਦਿਆਰਥੀ ਆ ਜਿਹੜੇ ਐਗਰੀਕਲਚਰ ਵਿਸ਼ੇ ਨੂੰ ਪਰਖੇ ਜਾਣਗੇ ਜਿਹੜੇ ਇਸ ਦੇਸ਼ ਦੀ ਇੱਥੋਂ ਪੰਜਾਬ ਦੀ ਐਗਰੀਕਲਚਰ ਦੀ ਨੀਤੀ ਤੈਅ ਕਰਨਗੇ ਜਿਹੜੇ ਵਿਦਿਆਰਥੀ ਪਰ ਉਹ ਵਿਦਿਆਰਥੀਆਂ ਨੂੰ ਆ ਸਾਡੇ ਸਾਹਮਣੇ ਪਿੱਛੇ ਜਿਹੜੇ ਮੇਰੇ ਵਿਦਿਆਰਥੀ ਗੜੇ ਸਭ ਐਗਰੀਕਲਚਰ ਦੇ ਵਿਦਿਆਰਥੀ ਆ ਇਹਨਾਂ ਦੀ ਐਡਮਿਸ਼ਨਾਂ ਰੋਕ ਦਿੱਤੀਆਂ ਗਈਆਂ ਕਿਉਂਕਿ ਕੋਰਸ ਦੀ ਮੰਤਾਈ ਖਤਮ ਕਰ ਦਿੱਤੀ ਗਈ ਹੈ ਇਹਨਾਂ ਨੂੰ ਕਿਹਾ ਗਿਆ ਕੋਰਸ ਨਹੀਂ ਹੁਣ ਚੱਲਣਾਗਾ ਤੇ ਉਹ ਕਹਿੰਦੇ ਕਿ ਇਹ ਪੰਜਾਬੀ ਯੂਨੀਵਰਸਿਟੀ ਅੰਡਰ ਇਹ ਕੋਰਸ ਚਲਾਇਆ ਹੀ ਨਹੀਂ ਜਾ ਸਕਦਾ ਇਹ ਪਿਛਲੇ ਕਈ ਸਾਲਾਂ ਤੋਂ 2 ਸਾਲਾਂ ਤੋਂ ਇਹ ਕੋਰਸ ਚੱਲ ਰਿਹਾ ਕੋਰਸ ਲਗਾਤਾਰ ਚੱਲਦਾ ਰਿਹਾ ਅੱਜੋ ਕਹਿੰਦੇ ਇਹਨੂੰ ਮਾਨਤਾ ਨਹੀਂ ਹੈ ਫਿਰ ਤੁਸੀਂ 2 ਸਾਲ ਕਿਸ ਤਰ੍ਹਾਂ ਚਲਾਉਂਦੇ ਰਹੇ ਤੇ ਹੁਣ ਜਦੋਂ ਇਹ ਕਹਿ ਰਿਹਾ ਕਿ ਇਹਨੂੰ ਚਲਾਵਾਂਗੇ ਪਰ 12000 ਦੀ ਜਗ੍ਹਾ ਤੇ 58000 ਰੁਪਏ ਫੀਸ ਹੋਗੀ ਕੀ 12000 ਤੋਂ 58000 ਕਰਕੇ ਮਾਨਤਾ ਮਿਲ ਜਾਣੀ ਹੈ ਕੱਲਾ ਪੈਸੇ ਦਾ ਰੋਲਾ ਹੈ ਗਾਇਸ ਗੱਲ ਦਾ ਹਨਾ ਪਰ ਜੇ ਰੋਡ ਜਦੋਂ ਨੀਤ ਨਾ ਹੋਵੇ ਇਸ ਗੱਲ ਦੀ ਜਦੋਂ ਮਾਨਤਾ ਦਿਵਾਉਣੀ ਆ ਉਹ ਕਹਿੰਦੇ 58000 ਰੁਪਏ ਇੱਕ ਸਟੂਡੈਂਟ ਭਰੇ ਫਿਰ ਮਾਨਤਾ ਮਿਲ ਜਾਣੀ ਹੈ ਅਸੀਂ 12000 ਤੇ ਨਹੀਂ ਮਾਨਤਾ ਦਿਵਾਉਣੀ ਅੱਜ ਇਸੇ ਗੱਲ ਨੂੰ ਲੈ ਕੇ ਅਸੀਂ ਐਮਐਲਏ ਸਾਹਿਬ ਕੋਲ ਜਾਨੇ ਆ। ਐਮਐਲਏ ਸਾਹਿਬ ਘਟਿਆ ਰਵਈਆ ਵਰਤਦੇ ਆ। ਉਹ ਘਟਿਆ ਤਰੀਕੇ ਨਾਲ ਵਿਦਿਆਰਥੀਆਂ ਨਾਲ ਗੱਲ ਕਰਦੇ ਆ। ਕਹਿੰਦੇ ਅਸੀਂ ਦਾ ਜੋ ਕਰਨਾ ਕਰਤਾ ਤੇ ਤੁਸੀਂ ਆਪ ਦੇਖੋ ਪ੍ਰਿੰਸੀਪਲ ਦੇਖੇ ਤੁਹਾਡੇ ਕਾਲਜ ਦਾ। ਉਹ ਆਪ ਦਾ ਜਿਹੜਾ ਪੱਲਾ ਜਿਹੜਾ ਐਜੂਕੇਸ਼ਨ ਵਿੱਚੋਂ ਖਿੱਚ ਲਿਆ ਹੈਗਾ। ਉਹ ਕਹਿੰਦੇ ਅਸੀਂ ਕੁਝ ਨਹੀਂ ਕਰਨਾਗਾ। ਜੇ ਪ੍ਰਿੰਸੀਪਲ ਨੇ ਕੁਝ ਕਰਨਾ ਤੁਸੀਂ ਕਾਲਜ ਦਾ ਆਪਣੇ ਗੇੜ ਦਾ ਘਰਾਓ ਕੀਤਾ ਸੀਗਾ ਫੇਰ ਤੁਸੀਂ ਵਧਾਇਕ ਤੇ ਕਰਦਾ ਘਰਾਓ ਕੀਤਾ ਸੀਗਾ। ਅੱਜ ਜਿਹੜਾ ਤੁਹਾਡਾ ਰੂਸਪਰ ਅਰਸ਼ਾ ਬਿਆਪ ਨਹੀਂ ਨਿਕਲੇਗਾ। ਇਸ ਤੋਂ ਅਗਲੀ ਰਣਨੀਤੀ ਇਸ ਤੋਂ ਅਗਲੀ ਰਣਨੀਤੀ ਅਸੀਂ ਇਹ ਮੰਨਦੇ ਹਾਂ ਜੀ ਇਸ ਸਰਕਾਰੀ ਕਾਲਜ ਦੇ ਵਿੱਚ ਉਹ ਵਿਦਿਆਰਥੀ ਪੜਦਾ ਜਿਨ੍ਹਾਂ ਦੇ ਮਾਪਿਓ ਮਜ਼ਦੂਰੀ ਕਰਦੇ ਆ ਝੋਨਾ ਲਾਉਂਦੇ ਆ ਗਰੀਬ ਪਰਿਵਾਰ 58 58000 ਰੁਪਿਆ ਸਾਡੇ ਕਿਸੇ ਵਿਦਿਆਰਥੀ ਕੋਲ ਨਹੀਂ ਹੈ ਅਸੀਂ ਇਸ ਕਾਲਜ ਦੇ ਵਿੱਚ ਜੇ 58000 ਫੀਸ ਨੇ ਤਾਂ ਅਸੀਂ ਐਡਮਿਸ਼ਨ ਨਹੀਂ ਲੈ ਸਕਣਾ ਸਾਡਾ ਬਹੁਤ ਸਾਰਾ ਜਿਹੜਾ ਭਵਿੱਖ ਹੈ ਜਿਹੜਾ ਉਹ ਖਰਾਬ ਹੋਣਾ ਹੈਗਾ ਪਰ ਇਹਦੇ ਨਾਲ ਹੀ ਅਸੀਂ ਇਹ ਤੈਅ ਕੀਤਾ ਹੋਇਆ ਕਿ ਜੇ ਸਾਡਾ ਭਵਿੱਖ ਇਸ ਤਰ੍ਹਾਂ ਖਰਾਬ ਨਹੀਂ ਹੋਣ ਦੇਵਾਂਗੇ ਸਾਨੂੰ ਜੇ ਕਾਲਜ ਦੇ ਗੇਟ ਤੇ ਪੱਕੇ ਧਰਨੇ ਦੇ ਵਿੱਚ ਬੈਠਣਾ ਪਿਆ ਸਾਨੂੰ ਕਿਸੇ ਵੀ ਤਰੀਕੇ ਨਾਲ ਭਾਵੇਂ ਐਮਐਲਏ ਦੇ ਘਰ ਬਾਹਰ ਬੈਠਣਾ ਪਿਆ ਅਸੀਂ ਉਹ ਬੈਠਾਂਗੇ ਕਿਉਂਕਿ ਸਾਡੀ ਪੜ੍ਹਾਈ ਦਾ ਮਾਮਲਾ ਸਾਡੇ ਭਵਿੱਖ ਦਾ ਮਾਮਲਾ ਤੇ ਇਕੱਲਾ ਸਾਡੇ ਭਵਿੱਖ ਦਾ ਮਾਮਲਾ ਨਹੀਂ ਇਹ ਦੇਸ਼ ਦੇ ਭਵਿੱਖ ਦਾ ਮਾਮਲਾ ਕਿਉਂਕਿ ਦੁਨੀਆ ਆਤੀ ਪੜ੍ਹ ਲਿਖ ਕੇ ਅੱਗੇ ਜਾਊਗਾ ਤਾਂ ਉਹਨੇ ਕੁਝ ਠੀਕ ਕਰਨਾ ਹੈਗਾ ਤੇ ਉਹ ਆਪਾਂ ਅੱਗੇ ਤਿੱਖਾ ਕਰਾਂਗੇ ਜਿਵੇਂ ਮੇਰਾ ਨਾਮ ਹਰਵੀਰ ਆੜੀ ਪੰਜਾਬ ਸਟੂਡੈਂਟ ਯੂਨੀਅਨ ਦੀ ਜਿਲ੍ਹਾ ਗੂ ਅੱਜ ਅਸੀਂ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਨੂੰ ਬਚਾਉਣ ਲਈ ਜਿਹੜਾ ਸ਼ਹਿਰ 'ਚ ਮੁਜ਼ਾਹਰਾ ਕਰ ਰਹੇ ਹਾਂ ਇਹਦਾ ਕਾਰਨ ਇਹ ਆ ਕਿ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਹੈ ਜਿਹੜੀ ਬਹੁਤ ਲੰਮੇ ਸਮੇਂ ਤੋਂ ਬਰਿੰਦਰਾ ਕਾਲਜ ਸਰਕਾਰੀ ਤੌਰ ਤੇ ਚੱਲਦੀ ਸੀਗੀ ਪਿਛਲੀ ਵਾਰ ਕਾਂਗਰਸ ਸਰਕਾਰ ਨੇ 2 ਸਾਲ ਬੰਦ ਕੀਤੀ ਜਿਹਦੇ ਤੋਂ ਬਾਅਦ ਬਹੁਤ ਲੰਮੇ ਟਾਈਮ ਸੰਘਰਸ਼ ਕੀਤਾ ਲੋਕਾਂ ਨੇ ਬਹੁਤ ਵੱਖਰੀਆਂ ਵੱਖਰੀਆਂ ਜੱਥੇਬੰਦੀਆਂ ਇਹ ਤੱਕ ਕਿ ਆਮ ਆਦਮੀ ਪਾਰਟੀ ਵੀ ਉਸ ਨਾਲ ਸ਼ਾਮਲ ਰਹੀ ਇੱਥੇ ਦੇ ਵਰਦੀਪ ਸਿੰਘ ਸੇਖੋ ਜਿਹੜੇ ਹੁਣ ਮੌਜੂਦਾ ਐਮਐਲਏ ਨੇ ਐਮਐਲਏ ਸਰਕਾਰ ਤੋਂ ਪਹਿਲਾਂ ਉਹ ਆਪ ਕੋਖੜਦਾ ਹੱਦ ਤੱਕ ਵੀ ਬੈਠਦੇ ਰਿਹਾ ਜੋ ਲੰਮਾ ਸੰਘਰਸ਼ ਚੱਲਿਆ ਵੀ ਇਸ ਐਗਰੀਕਲਚਰ ਦੀ ਪੜਾਈ ਚਲਾਉਣ ਲਈ ਤੇ ਪਿਛਲੇ ਸਾਲ ਇਸ ਕੋਰਸ ਨੂੰ ਬਹੁਤ ਹੜਬੜਾਹਟੀ ਵਿੱਚ ਲੋਕਾਂ ਦੇ ਪ੍ਰੈਸ਼ਰ ਕਰਕੇ ਸਰਕਾਰ ਨੇ ਥਲਾਅ ਤਾਂ ਦਿੱਤਾ ਪਰ ਜੋ ਉਹਦੀਆਂ ਲੋੜੀਂਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਸੀ ਇੱਥੇ ਪੱਕੇ ਪ੍ਰੋਫੈਸਰ ਭਰਤੀ ਕਰਨੇ ਸੀ ਐਗਰੀਕਲਚਰ ਦੀ ਪੜਾਈ ਲਈ ਇੱਥੇ ਲੈਬ ਪੂਰੀ ਕਰਨੀ ਸੀ ਫੰਡ ਜਿੰਨਾ ਚਾਹੀਦਾ ਸੀ ਉਹ ਦੇਣਾ ਸੀ ਕਾਲਜ ਨੂੰ ਉਹ ਸ਼ਰਤਾਂ ਪੂਰੀਆਂ ਕੀਤੇ ਬਿਨਾ ਇਸ ਕੋਰਸ ਨੂੰ ਚਲਾਇਆ ਗਿਆ ਕਿਉਂਕਿ ਸਰਕਾਰ ਇਹਨੂੰ ਚਲਾਉਣਾ ਨਹੀਂ ਚਾਹੁੰਦੀ ਸੀ ਇਸ ਕਰਕੇ ਇੱਕ ਵਾਰੀ ਪ੍ਰੈਸ਼ਰ ਦੇ ਸਦਕਾ ਇੱਕ ਵਾਰੀ ਚਲਾ ਦਲਤਾ ਇਸ ਸਾਲ ਫੇਰ ਜਿਹੜਾ ਇੱਕ ਸਾਲ ਤੋਂ ਬਾਅਦ ਫੇਰ ਜਿਹੜੀ ਉਹੀ ਜਿਹੜਾ ਚੱਕਰ ਪੈ ਗਿਆ ਕਿ ਨਾ ਪ੍ਰੋਫੈਸਰ ਪੂਰੇ ਕੀਤੇ ਸਰਕਾਰ ਨੇ ਨਾ ਇਥੇ ਲੈਬ ਜਿਹੜੀ ਪੂਰੀ ਕੀਤੀ ਨਾ ਹੀ ਜਿਹੜੀਆਂ ਜ਼ਰੂਰੀ ਸ਼ਰਤਾਂ ਹੋਰ ਕਾਲਜ ਨੂੰ ਚਾਹੀਦੀਆਂ ਸੀਗੀਆਂ ਐਗਰੀਕਲਚਰ ਚਲਾਉਣ ਲਈ ਉਹ ਪੂਰੀਆਂ ਕੀਤੀਆਂ ਗਈਆਂ ਜਿਸ ਕਰਕੇ ਕੋਰਸ ਨੂੰ ਦੁਬਾਰਾ ਬੰਦ ਕੀਤਾ ਜਾ ਰਿਹਾ ਸਰਕਾਰ ਨੇ ਸੈਲਫ ਫਾਈਨਾਂਸ ਕੋਰਸ ਨੂੰ ਕਰਨ ਦਾ ਜਿਹੜਾ ਹੁਕਮ ਜਾਰੀ ਕਰਤਾ ਤੇ ਸੈਲਫ ਫਾਈਨਾਂਸ ਦਾ ਮਤਲਬ ਇਹ ਕਾਲਜ ਕੋਸ਼ ਨਹੀਂ ਕਰੂਗੀ ਸਰਕਾਰ ਦੇ ਮੁਤਾਬਕ ਇਹ ਕੋਰਸ ਚੱਲੇ ਨਾ ਚੱਲੇ ਉਹ ਇੱਕ ਬਰਾਬਰ ਆ ਕਾਲਜ ਜੇ ਚਲਾਉਣਾ ਚਾਹੁੰਦਾ ਤਾਂ ਆਪ ਚਲਾਵੇ ਫੀਸਾਂ ਇਕੱਠੀਆਂ ਕਰਕੇ ਟੀਚਰਾਂ ਆ ਭਰਤੀ ਕਰੇ ਆਪੇ ਜਿਹੜੀ ਜੇ ਕਿ ਬਿਜਲੀ ਦੀ ਲੋੜ ਆ ਜਾਂ ਕੋਈ ਬੈਂਚ ਦੀ ਲੋੜ ਆ ਪੱਕੇ ਦੀ ਲੋੜ ਆ ਕੋਈ ਵੀ ਬਿਲਡਿੰਗ ਦੀ ਲੋੜ ਆ ਉਹ ਕਾਲਜ ਆਪ ਪੂਰੀਆਂ ਕਰੇ ਕਾਲਜ ਕੋਲੇ ਇੱਕੋ ਇੱਕ ਸੋਰਸ ਆ ਉਹ ਫੀਸਾਂ ਜੇ ਕਾਲਜ ਵੀ ਇੱਕ ਸਪੋਰਟਸ ਨੂੰ ਚਲਾਉਣ ਤਾਂ ਹਜ਼ਾਰਾਂ ਗੁਣਾ ਜਿਹੜੀ ਹਜ਼ਾਰਾਂ ਰੁਪਏ ਫੀਸ ਲੱਖ ਰੁਪਏ ਫੀਸ ਵਧਾ ਕੇ ਵਧਾ ਕੇ ਜਿਹੜੇ ਕੋਰਸ ਰਾਹ ਜਾ ਸਕਦਾ ਅਸੀਂ ਅਸੀਂ ਇਹ ਡਿਮਾਂਡ ਕਰਦੇ ਆ ਕਿ ਪੰਜਾਬ ਵਿੱਚ ਲਗਾਤਾਰ ਨਵੀਂ ਸਿੱਖਿਆ ਨੀਤੀ ਮੁਤਾਬਕ ਕੱਲ ਵੀ ਜਿਹੜਾ ਜਿਹੜਾ ਅਖਬਾਰ ਵਿੱਚ ਆਇਆ ਕਿ 8 ਸੰਸਥਾਵਾਂ ਨੂੰ ਜਿਹੜਾ ਸੈਲਫ ਨਾ ਖੁਦਮੁਖਤਿਆਰੀ ਦਿੱਤੀ ਆ ਉਸੇ ਤਰ੍ਹਾਂ ਨਾਲ ਜਿੰਨੀਆਂ ਵੀ ਸਰਕਾਰੀ ਸੰਸਥਾਵਾਂ ਉਹਨਾਂ ਤੋਂ ਸਰਕਾਰ ਪਿੱਛੇ ਹੱਥ ਖਿੱਚ ਰਹੀ ਹੈ ਤੇ ਕਾਲਜਾਂ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਕਰ ਰਹੀ ਆ ਇੱਥੇ ਇੱਕ ਇੱਕ ਕਰਕੇ ਕੋਰਸ ਪ੍ਰਾਈਵੇਟ ਕੀਤਾ ਜਾ ਰਿਹਾ ਅੱਜ ਪ੍ਰਜਿੰਦਰਾ ਕਾਲਜ ਵਿੱਚ ਜਿੰਨੇ ਸਰਕਾਰੀ ਕੋਰਸ ਨੇ ਉਹਨਾਂ ਦੀ ਪ੍ਰਾਈਵੇਟ ਕੋਰਸ ਨਾਲੋਂ ਬਹੁਤ ਥੋੜੀ ਰਹਿ ਗਈ ਆ ਕਿਉਂਕਿ ਸਰਕਾਰੀ ਕਾਲਜ ਦਾ ਮਤਲਬ ਇਹ ਹੁੰਦਾ ਕਿ ਲੋਕਾਂ ਨੂੰ ਘੱਟ ਰੇਟ ਦੇ ਪੜਾਈ ਦੇਣੀ ਆ ਚੰਗੀ ਮਤਲਬ ਉਹ ਪੜਾਈ ਇੱਥੇ ਕਰ ਸਕਣ ਆ ਆਮ ਕਰਦਾ ਬੱਚਾ ਵੀ ਪੜ੍ਹ ਸਕੇ ਪਰ ਹੁਣ ਸਰਕਾਰੀ ਸੰਸਥਾਵਾਂ ਦੇ ਪ੍ਰਾਈਵੇਟ ਸੰਸਥਾਵਾਂ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਜੇ ਜਿਹੋ ਜਿਹੇ ਕੋਰਸ ਪ੍ਰਾਈਵੇਟ ਕਾਲਜਾਂ ਚ ਚੱਲਦੇ ਜਿਹੋ ਜਿਹੇ ਫੀਸਾ ਪ੍ਰਾਈਵੇਟ ਕਾਲਜ ਲੈਂਦਾ ਉਹ ਉਹਦੀ ਸਰਕਾਰੀ ਸੰਸਥਾਵਾਂ ਦਾ ਹਾਲ ਹੋ ਗਿਆ ਅੱਗੇ ਤੋਂ ਜ਼ਿਆਦਾ ਗੈਂਦੀ ਕੋਰਸ ਦੇ ਪ੍ਰਾਈਵੇਟ ਆ ਤੇ ਆਉਣ ਵਾਲੇ ਸਮੇਂ ਵਿੱਚ ਜਿਵੇਂ ਇਹਨਾਂ ਨੇ 8 ਸੰਸਥਾਵਾਂ ਨੂੰ ਸਰਕਾਰੀ ਸਰਕਾਰੀ ਸੰਸਥਾਵਾਂ ਨੂੰ ਜਿਹੜਾ ਜਿਹੜਾ ਖੋਦਮ ਉਤਿਆਰੀ ਦੇ ਤੌਰ 'ਤੇ ਨਾਮ ਤੇ ਪ੍ਰਾਈਵੇਟ ਕੀਤਾ ਉਵੇਂ ਜਿਹੜਾ ਆਉਣ ਵਾਲੇ ਸਮੇਂ ਵਿੱਚ ਬ੍ਰਿੰਦਾ ਕਾਲਜ ਨੂੰ ਪ੍ਰਾਈਵੇਟ ਕਰਨ ਜਾ ਰਿਹਾ ਇਹਦੇ ਖਿਲਾਫ ਅੱਜ ਅਸੀਂ ਸ਼ਹਿਰ 'ਚ ਮੁਜ਼ਾਹਰਾ ਕੀਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਉਹ ਜਿਹੜੇ ਵਾਅਦੇ ਲੈ ਕੇ ਆਏ ਸੀ ਸਿੱਕਿਆ ਦੇ ਨਾਰੇ ਲੈ ਕੇ ਆਏ ਸੀ ਇਹ ਜਿਹੜਾ ਐਮਐਲਏ ਗੁਰਦੇਵ ਸਿੰਘ ਸੇਖੋ ਜਿਹੜੇ ਜਿਹੜੇ ਭੋਖੜ ਤਾਲ ਦੇ ਜਿਹੜੇ ਉਹ ਸਿਆਸਤ ਕਰਦਾ ਰਿਹਾ ਹੈ ਇਥੇ ਐਗਰੀਕਲਚਰ ਨੂੰ ਬਚਾਉਣ ਲਈ ਅਸੀਂ ਖੇਤੀਬਾੜੀ ਦੀ ਪੜਾਈ ਨੂੰ ਰੱਦ ਨਹੀਂ ਹੋਣ ਦੇਵਾਂਗੇ ਇਹਦੀ ਮਾਨਤਾ ਵੀ ਬਹਾਲ ਕਰਾਵਾਂਗੇ ਤੇ ਸਰਕਾਰੀ ਕਰਾਵਾਂਗੇ ਇਸ ਕੋਸ਼ਿਸ਼ ਜਿਹੜੇ ਦਿਨ ਤੁਸੀਂ ਉਹਦੇ ਘਾਰੇ ਜਿਹੜੇ ਬੈਕ ਵਿੱਚ ਜਿਹੜੇ ਕੀ ਧਰਣਾ ਲਾਇਆ ਸੀਗਾ ਜੀ ਉਹਦੇ 'ਚ ਵਿਸ਼ਵਾਸ ਨੇ ਹੋਇਆ ਗਿਆ ਵੀ ਫਿਰ ਵੀ ਅਸੀਂ ਥੋੜੀ ਜਿਹੀ ਮੰਗ ਜਦੋਂ ਅਸੀਂ ਗੱਲ ਤੱਕ ਪਹੁੰਚੀ ਕਰਾਂਗੇ ਜਦੋਂ ਅਸੀਂ ਪਹਿਲਾਂ ਧਰਨੇ ਦੀ ਸ਼ੁਰੂਆਤ ਕੀਤੀ ਪਹਿਲਾਂ ਮੰਗ ਪੱਤਰ ਦੇ ਕੇ ਮਿਲ ਕੇ ਆਏ ਸਾਰੇ ਐਮਐਲਏ ਸੇਖੋਂ ਨੂੰ ਐਦੋਂ ਬਾਅਦ ਅਸੀਂ ਧਰਨਾ ਲਾਇਆ ਧਰਨਾ ਚ ਉਹਨਾਂ ਦੇ ਗੁੰਡਿਆਲਰ ਵਈਆ ਸੀ ਸਾਨੂੰ ਬਹੁਤ ਭੱਜ ਕੇ ਪਏ ਉਹ ਸਾਨੂੰ ਡਰਾਉਣ ਤਮਕਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਇੱਥੇ ਕਿਉਂ ਆਏ ਹੋ ਤੁਸੀਂ ਕਾਲਜ ਚੱਲੋ ਅਸੀਂ ਜਦੋਂ ਲਗਾਤਾਰ 2 ਵਜੇ ਤੱਕ ਧਰਨਾ ਚਲਾਇਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ 2 ਦਿਨ ਦਾ ਭਰੋਸਾ ਦਿੱਤਾ ਸੀ ਕਿ 2 ਦਿਨਾਂ 'ਚ ਤੁਹਾਡਾ ਮਾਮਲਾ ਹੱਲ ਕਰ ਦਾਂਗੇ ਉਹਨਾਂ ਨੇ ਕਿਹਾ ਕਿ ਅਗਲੇ ਹੀ ਦਿਨ ਅਸੀਂ ਜਿਹੜੀ ਚੰਡੀਗੜ੍ਹ ਮੀਟਿੰਗ ਰੱਖ ਲਈ ਹੈ ਖੇਤੀਬਾੜੀ ਵਿਭਾਗ ਨੂੰ ਵੀ ਸੀ ਜੀ ਵੀ ਸੀ ਨਾਲ ਜਿਹੜੀ ਸਾਰੀ ਉਹ ਸਾਰੇ ਜਿਹੜੇ ਮੰਤਰੀ ਸੰਤਰੀ ਸਾਰਿਆਂ ਨਾਲ ਕਹਿੰਦੇ ਅਸੀਂ ਮੀਟਿੰਗ ਕਰਕੇ ਇਹ ਤੁਹਾਡਾ ਮਾਮਲਾ 2 ਦਿਨਾਂ 'ਚ ਹੱਲ ਕਰ ਦਾਂਗੇ ਉਹ ਕਿਹੜੀ ਮੰਗ ਹੈ ਜਿਹਦੇ ਨਾਲ ਉਹਨੂੰ ਹੜ ਉਹ ਕਿਉਂਕਿ ਪੰਜਾਬ ਸਰਕਾਰ ਆ ਜਿਹੜੀ ਹਰ ਇਲਾਕੇ ਚ ਜਿਹੜੀ ਉਹ ਵਿਰੋਧ ਦਾ ਸਾਹਮਣਾ ਕਰ ਰਹੀ ਆ ਉਹ ਕਿਸਾਨ ਮਜ਼ਦੂਰ ਵੀ ਉਹਨਾਂ ਦੇ ਖਿਲਾਫ ਜਿਹੜੇ ਧਰਨੇ ਪ੍ਰਦਰਸ਼ਨ ਕਰ ਰਹੇ ਆ ਮੁਲਾਜ਼ਮ ਵੀ ਕਰ ਰਹੇ ਆ ਬੇਰੋਜ਼ਗਾਰ ਵੀ ਕਰ ਰਹੇ ਆ ਔਰ ਉਹ ਹਰ ਜਿਹੜਾ ਵੀ ਨਾਹਰਾ ਲੈ ਕੇ ਉਹ ਸਰਕਾਰ ਨੂੰ ਸੱਤਾ ਚਾਹੀ ਸੀਗੀ ਉਹ ਕੱਲੇ ਕੱਲੇ ਨਾਰੇ ਤਾਂ ਫੇਲਸਾਬਤ ਹੋਈ ਆ ਜਿਸ ਕਰਕੇ ਉਹਨਾਂ ਨੂੰ ਜਦੋਂ ਹਰ ਥਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਉਹ ਉਹ ਜਿਹੜੇ ਆ ਉਹ ਹੜਬੜਾ ਹੜ ਤੇ ਬਹੁਤ ਬੁਖਲਾਹੜ ਚ ਆ ਜਾਂਦੇ ਆ ਕਿਉਂਕਿ 2.5 ਸਾਲਾਂ ਬਾਅਦ ਜਿਹੜੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਜਿਹੜੀ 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 ਬਹੁਤ ਮੱਚ ਸਰਕਾਰ ਉਹਨਾਂ ਨੇ ਬਣਾਈ ਸੀਗੀ ਜਿਹਦੇ ਕਰਕੇ ਲੋਕਾਂ ਨੇ ਇਹਨਾਂ ਨੂੰ ਲੱਗਦਾ ਸੀ ਜਿਹੜੇ ਇਨਕਲਾਬ ਤੋਂ ਬਾਅਦ ਨਾਰੇ ਲਾਉਂਦੇ ਬਦਲਾਅ ਦੀਆਂ ਗੱਲਾਂ ਕਰਦੇ ਆ ਸ਼ਾਇਦੇ ਕੁਝ ਲੋਕਾਂ ਦੀ ਜਿਹੜੀ ਉਹ ਸਹੂਲਤਾ ਦੇਖਣਗੇ ਪਰ 2.5 ਸਾਲ ਬਾਅਦ ਜਿਹੜੀ ਇਹਨਾਂ ਨੂੰ 13 13 13 ਸਿੱਟਾ ਇੰਨੀ ਸਿੱਟਾ ਦੇ ਸਕਿਆ ਇਹਦਾ ਕਾਰਨ ਇਹ ਹੈ ਕਿ ਲੋਕਾਂ ਨੇ ਲੋਕਾਂ ਨੇ ਜਿਹੜਾ ਆਪਣੇ ਖਾਸੀ ਬਦਲਾਵ ਆ ਉਹ ਉਹ ਚ ਫੇਰ ਸਾਹਤ ਹੋਇਆ ਲੋਕਾਂ ਨੇ ਇਹ ਦੇਖ ਲਿਆ ਕਿ ਇਹ ਕਲੇ ਚੁਟਕਲੇ ਸੁਣਾਉਣ ਯੋਗ ਹੈ ਕਹਾਣੀਆਂ ਸੁਣਾਉਣ ਜੋਗ ਗਿਆ ਇਕੱਲੇ ਜਿਹੜੇ ਉਹ ਬਾਦ ਕਰਮ ਜੋਗ ਗਿਆ ਪਰ ਕੋਈ ਵੀ ਜਿਹੜਾ ਸਫਲ ਇਹਨਾਂ ਨੇ ਨਾਹਰਾ ਉਹ ਆਪ ਦਾ ਗਰਾਊਂਡ 'ਚ ਕੀਤਾ ਨਹੀਂ ਜਿਸ ਕਰਕੇ ਹਰ ਥਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਵਿਦਿਆਰਥੀਆਂ 'ਚ ਵੀ ਉਹ ਇਸੇ ਬਕਲਾੜ 'ਚ ਬੋਲੇ ਸੀ ਕਿ ਜਿਹੜੇ ਉਹਨਾਂ ਦੀ ਇੱਥੇ ਬੇਇੱਜ਼ਤੀ ਹੋ ਰਹੀ ਹੈ ਵਾਰ-ਵਾਰ ਇਸ ਕਰਕੇ ਉਹ ਸਾਡੇ ਨਾਲ ਇਹਨਾਂ ਗੁੰਡੇਗਰਦੀ ਵਾਲੇ ਤਰੀਕੇ ਨਾਲ ਬੋਲਦੇ ਜਿਹੜੀ ਸੰਸਥਾ ਦੇ ਜਿਹੜੇ ਮੇਨ ਆਗੂਆ ਕੀ सीएम साहब ਨਾਲ ਬਿਲਕੁਲ ਕੋਸ਼ਿਸ਼ ਕੀਤੀ ਗਈ ਹੈ ਸਾਬ। ਦੇਖੋ ਸੀਐਮ ਸਾਹਿਬ ਕੋਲੇ ਲਗਾਤਾਰ ਗੱਲ ਪਹੁੰਚ ਚੁੱਕੀ ਹੈ ਤੇ ਜਿਹੜੇ ਸੰਧਵਾਣੀ ਸਪੀਕਰ ਉਹ ਉਹਨਾਂ ਕੋਲੇ ਵੀ ਇਹ ਗੱਲ ਗਈ ਆ ਉਹਨਾਂ ਨੇ ਵੀ ਇਹ ਕਿਹਾ ਵੀ ਸਾਡੇ ਸਰਕਾਰ ਦੇ ਧਿਆਨ ਹੇਠ ਹੈਗਾ ਇਹ ਮਾਮਲਾ। ਇਹ ਬਹੁਤ ਲੰਮੇ ਸਮੇਂ ਦਾ 3-4 ਸਾਲ ਤੋਂ ਸਰਕਾਰ ਦੇ ਧਿਆਨ 'ਚ ਹੈਗਾ ਇਹ ਮਾਮਲਾ। ਜਿਹੜੇ ਮਾਮਲੇ ਤੇ ਆਮ ਆਦਮੀ ਪਾਰਟੀ ਆਪਕਰ ਨੇ ਲਾਉਂਦੀ ਰਹੀ ਹੋਵੇ ਉਹ ਇਹ ਤਾਂ ਹੋ ਨਹੀਂ ਸਕਦਾ ਕਿ ਇਹ ਮੁੱਖ ਮੰਤਰੀ ਤੱਕ ਗੱਲ ਨਾ ਪਹੁੰਚੀ ਹੋਵੇ। ਇਹ ਸਾਰੀ ਗੱਲ ਜਿਹੜੀ ਮੁੱਖ ਮੰਤਰੀ ਤੱਕ ਵੀ ਗਈ ਹੈ ਪੂਰੀ ਪੰਜਾਬ ਸਰਕਾਰ ਨੂੰ ਇਹ ਪਤਾ ਕਿ ਇਹ ਮਾਮਲਾ ਸਰਕਾਰ ਦੀ ਜਿਹੜੀ ਉਹ ਲਾਪਰਵਾਹੀ ਕਰਕੇ ਜਿਹੜਾ ਹੱਲ ਨਹੀਂ ਹੋ ਰਿ ਕਿਉਂਕਿ ਸਰਕਾਰ ਲਗਾਤਾਰ ਪ੍ਰਾਈਵੇਟਾਈਜੇਸ਼ਨ ਦੀ ਨੀਤੀ ਅੱਗੇ ਵਧਾ ਰਹੀ ਹੈ ਨਵੀਂ ਸਿੱਖਿਆ ਨੀਤੀ ਲਾਗੂ ਕਰ ਰਹੀ ਹੈ ਪੰਜਾਬ ਸਰਕਾਰ ਜਿਹਦੇ ਤਹਿਤ ਸਾਰੇ ਸਰਕਾਰੀ ਸਕੂਲ ਸਰਕਾਰੀ ਸੰਸਥਾਵਾਂ ਨੂੰ ਜਿਹੜਾ ਪ੍ਰਾਈਵੇਟ ਕਰ ਰਹੀ ਹੈ ਇੱਕ ਹੋਰ ਕੋਈ